ਉਹ ਸਿੰਘ ਬੰਸਾ ਜਿਹੜਾ ਮੈਕਸ ਹਸਪੀਟਲ ਮੋਹਾਲੀ ਆ ਸੀ 365 ਦਾ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚਲਣ ਲਈ ਅਸੀਂ ਉਧਰਲੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਚੁੱਕੇ ਕਿ ਹੁਣ ਖੜ ਜੋ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਸਾਡੇ ਕੋਲ ਬੈਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੇਜ ਟੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐਮਰ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਵਾਂਗੇ ਆ ਸਾਰੀ ਖਾਦੀ ਪਈ ਐ ਆ ਸਾਰੀ ਖਾਦੀ ਪਈ ਐ ਆ ਬੈਂਕ ਸਾਰੀ ਬੈਠੀ ਆ ਸਾਰੇ ਬੈਠੇ ਤੱਕ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਜਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ 'ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਾਤਰਾ ਹਾ ਜੀ ਮੈਂ ਉਹ ਵਿਚਾਰੀ ਛੋਟੀ ਦੀ ਹਮੇ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਮ ਖੜਿਆ ਨੂੰ ਹਮਾਰੇ ਕੋਲ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂਗੇ ਉਹ ਪਹਿਲੇ ਫਾਈਲ ਦੇਖੀ ਅਭੀ ਬੋਲਦੇ ਆਮਰ ਜਨਸੀ ਮਾਮਰ ਜਨਸੀ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਅਸੀਂ ਕਿਹਾ ਇਹ ਬੇਸਿਕਲੀ ਤਾਂ ਦੇਖਣਾ ਕਿਥੋਂ ਪੈਸੇ ਬਣ ਸਕਦੇ ਹੈ ਜੀ ਇਹ ਹੀ ਹੈ ਨਾ ਬਿਲਕੁਲ ਸਹੀ ਮੈਂ ਜਾਣੀ ਕਿ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਸ਼ਿਕਾਇਤ ਰਿਹਾ ਫੋਨ ਕਿ ਇਹਨਾਂ ਦੇ ਤੱਕ ਬੈੱਡ ਚੈੱਕ ਕੀਤੇ ਜਾਣ ਕਰਤੀ ਥਿਸ ਇਜ਼ ਗਰੋਸ ਇਨ ਹਿਊਮਨ ਅਤੇ ਤੇ ਉਹ ਤੋਂ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਿਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ ਨਹੀਂ ਗੂਰ ਸਿੰਘ ਬੈਂਸ ਅੱਜ ਮੈਕਸ ਹਸਪੀਟਲ ਮੋਹਾਲੀ ਆਸੀ ਸਾਡੇ ਸਰਪੰਚ ਸਾਹਿਬ ਦੇ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚਲਣ ਲਈ ਅਸੀਂ ਉਹਨਾਂ ਦੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਲਈ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਚੁੱਕੇ ਕਿ ਹੁਣ ਖੜ੍ਹ ਜੋ ਉਸ ਤੋਂ ਬਾਅਦ ਉਹ ਕਹਿੰਦੇ ਜੀ ਨਹੀਂ ਸਾਡੇ ਕੋਲ ਬੈੱਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੀਜ ਤੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐਮਰਜੈਂਸੀ ਦਿਖਾਓ ਖਾਲੀ ਪਈ ਹੈ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਵਾਂਗੇ ਆ ਸਾਰੀ ਖਾਲੀ ਪਈ ਹੈ ਆ ਸਾਰੀ ਖਾਲੀ ਪਈ ਹੈ ਆ ਬੈੱਡ ਖਾਲੀ ਹੈ ਆ ਸਾਰੇ ਬੈੱਡ ਇੱਧਰ ਦਿਖਾਓ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰ ਜਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਾਤਰਾ ਹਜੇ ਵੀ ਉਹ ਵਿਚਾਰੀ ਛੋਟੀ ਦੀ ਹਮੇਸ਼ਾ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆ ਨੂੰ ਹਮਾਰੇ ਕੋਲ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂਗੇ ਉਹ ਪਹਿਲੇ ਫਾਈਲ ਦੇਖੀ ਅਭੀ ਬੋਲਦੇ ਆ ਮਰਗਾ ਸੀ ਮਾਮਾ ਕੰਸੀ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਅਸੀਂ ਕਿਹਾ ਇਹ ਬੇਸਿਕਲੀ ਤਾਂ ਦੇਖਣਾ ਕਿਥੋਂ ਪੈਸੇ ਬਣ ਸਕਦੇ ਹਾਂਜੀ ਇਹ ਹੀ ਹੈ ਨਾ ਮਸਕੂਰ ਜਮ ਮੈਂ ਜਾਣੀ ਕਿ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਸ਼ਿਕਾਇਤ ਕਰ ਰਿਹਾ ਫੋਨ ਕਿ ਇਹਨਾਂ ਦੇ ਇੱਕ ਤਾਂ ਬੈੱਡ ਚੱਕ ਕੇ ਚੈੱਕ ਕਿਤੇ ਜਾਣ ਕਰਤੀ ਥਿਸ ਇਜ਼ ਗਰੋਸ ਇਨ ਹਿਊਮਨ ਅਥੇ ਇੱਥੇ ਉੱਤੋਂ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਿਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈੱਡ ਫੁੱਲ